ਕਿਸ ਤਰ੍ਹਾਂ ਤੁਸੀਂ ਆਏ ਹੋ ਬੜੀ ਦੇਰ ਬਾਅਦ ਤੁਹਾਡੇ ਦਰਸ਼ਨ ਹੋਏ ਨੇ ਸ਼ਹਿਰ ਵਾਸੀ ਤੁਹਾਨੂੰ ਲਬਦੇ ਫਿਰਦੇ ਨੇ ਤੁਸੀਂ ਦੂਰ ਦੂਰ ਰਹਿੰਦੇ ਹੋ ਇਸ ਤਰ੍ਹਾਂ ਤੁਹਾਡੇ ਤੋਂ ਦੂਰ ਰਹਿੰਦਾ ਆ ਸ਼ਹਿਰ ਤੋਂ ਨਹੀਂ ਦੂਰ ਰਹਿੰਦਾ ਜੀ ਤੇ ਦਰਬਾਰ ਸਾਹਿਬ ਰੈਗੂਲਰਲੀ ਆਉਂਦਾ ਰਿਹਾ ਬੜੇ ਸਾਲਾਂ ਤੋਂ ਮੇਰੇ ਪਰਿਵਾਰ ਦਾ ਵੀ ਸੰਬੰਧ ਹੈਗਾ ਤੇ ਅੱਜ ਮੱਫਾ ਟੇਕਣ ਆਏ ਆ ਬਿਲਕੁਲ ਗੁਰੂ ਸਾਹਿਬ ਦਾ ਅਸ਼ੀਰਵਾਦ ਲੈ ਕੇ ਔਰ ਸਿਰਫ ਆਪਣੇ ਲਈ ਨਹੀਂ ਸ਼ਹਿਰ ਲਈ ਵੀ ਆਪਣੇ ਬਾਕੀ ਪੰਜਾਬ ਲਈ ਵੀ ਭਾਰਤ ਲਈ ਵੀ ਦੁਨੀਆ ਭਰ ਲਈ ਇਹ ਟਾਈਮ ਜਿਹੜਾ ਹੈਗਾ ਬੜਾ ਡਿਫਿਕਲਟ ਟਾਈਮ ਹੈ ਦੁਨੀਆ ਭਰ ਤੇ ਡਿਫਿਕਲਟ ਟਾਈਮ ਹੈ ਜੀ ਇਸ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਸਾਰਿਆਂ ਤੇ ਰਵੇ ਸੰਦੂ ਸਾਹਿਬ ਆਪ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਦੇ ਲਾਅਨ ਆਰਡਰ ਦੀ ਸਥਿਤੀ ਬਣੀ ਹੋਈ ਲਗਾਤਾਰੀ ਬਲਾਸਟ ਹੋ ਰਹੇ ਨੇ ਬਾਬਾ ਸਾਹਿਬ ਮੁਬੇਦਕਰ ਦੀ ਜਿਸਤਾ ਤਸਵੀਰ ਨੂੰ ਵੀ ਟਾਰਗੇਟ ਕੀਤਾ ਗਿਆ ਵਿਧਮਨ ਨੂੰ ਵੀ ਟਾਰਗੇਟ ਕੀਤਾ ਗਿਆ ਕਿਸ ਤਰ੍ਹਾਂ ਦੇਖ ਦਿਓ ਪੰਜਾਬ ਦੇ ਲਾਅਨ ਆਰਡਰ ਦਰਬਾਰ ਸਾਹਿਬ 'ਚ ਮੈਂ ਇਹੋ ਜਿਹੇ ਕਮੈਂਟਸ ਨਹੀਂ ਦੇਣਾ ਦੇਖੋ ਮੈਂ ਤੁਹਾਨੂੰ ਕਿਹਾ ਕਿ ਵਰਲਡ ਵਾਈਡ ਸਿਚੁਏਸ਼ਨ ਡਿਫਿਕਲਟ ਹੈ ਗਿਆ ਲੇਕਿਨ ਇੱਕ ਚੀਜ਼ ਬੜੀ ਇੰਪੋਰਟੈਂਟ ਹੈ ਕਿ ਡਵੈਲਪਮੈਂਟ ਦੇ ਮੁੱਦੇ ਤੇ ਹੋਰ ਚੀਜ਼ਾਂ ਸਾਨੂੰ ਸਾਰੀਆਂ ਯਾਦ ਰਹਿੰਦੀਆਂ ਲੇਕਿਨ ਡਵੈਲਪਮੈਂਟ ਦਾ ਵੀ ਧਿਆਨ ਰੱਖਣਾ ਚਾਹੀਦਾ ਆ ਉਹਦੇ ਵੱਲ ਵੀ ਫੋਕਸ ਜਾਣਾ ਚਾਹੀਦਾ ਆ ਅਲਟੀਮੇਟਲੀ ਜਿੰਨੇ ਵੀ ਆਪਣੇ ਅੰਮਰਸਰ ਦੇ ਤੇ ਬਾਹਰ ਦੇ ਲੋਕ ਹੈਗੇ ਨੇ ਜਿਨ੍ਹਾਂ ਚਿਰ ਇਹਨਾਂ ਦੀਆਂ ਇਨਕਮਾਂ ਇਹਨਾਂ ਦੀ ਡਵੈਲਪਮੈਂਟ ਨਹੀਂ ਹੁੰਦੀ ਤੇ ਕੋਈ ਨਾ ਕੋਈ ਪਰੇਸ਼ਾਨੀ ਤੇ ਰਹੇਗੀ ਕਿਉਂਕਿ ਸੰਤੂ ਸਰ ਬੜਾ ਵੱਡਾ ਦੁਖਾਂਤ ਹੋ ਗਿਆ ਹੈ ਕੁੰਬ ਦੇ ਵਿੱਚ ਕੱਲ ਜਿਹੜਾ ਸਟੈਂਪੈਡ ਹੋ ਗਿਆ ਹੈ ਲੱਗਦਾ ਨਹੀਂ ਹੈ ਕਿ ਵੀ ਇਹ ਜਿਹੜੇ ਕਰੋੜਾਂ ਬੰਦੇ ਜਾ ਰਹੇ ਸੀਗੇ ਵਿਵਸਥਾ ਉਥੇ ਠੀਕ ਨਾ ਹੋਣਾ ਦੇਖੋ ਇਹ ਤਾਂ ਜਿਹੜੇ ਇਨਵੋਲਡ ਹੈਗੇ ਨੇ ਜਿਹੜੇ ਟੈਕਨੀਕਲ ਬੰਦੇ ਨੇ ਹਰ ਜਗ੍ਹਾ ਵੀ ਟਰੈਜਡੀਆਂ ਹੁੰਦੀਆਂ ਨੇ ਤੁਸੀਂ ਲਾਸ ਐਂਜਲਿਸ ਚ ਵੀ ਦੇਖਿਆ ਕਿ ਇਨੀ ਅਡੀਟਾ ਜਿਹੜੀ ਹੋਈ ਉਥੇ ਤੇ ਇਹਦੇ ਤੇ ਕਮੈਂਟ ਕਰਨਾ ਠੀਕ ਨਹੀਂ ਆ ਲੇਕਿਨ ਇਸ ਟਾਈਮ ਤੇ ਫੋਕਸ ਕਰਨ ਦੀ ਜ਼ਰੂਰਤ ਹੈ ਕਿ ਜੋ ਵੀ ਹੋਇਆ ਜਿਹੜੇ ਵੀ ਇਫੈਕਟਡ ਨੇ ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾ। ਸਨਦੂ ਸਾਹਿਬ ਇਹ ਇਲੈਕਸ਼ਨ ਦੇ ਵਿੱਚ ਅਮਚਾ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ ਲੇਕਿਨ ਮੈਂ ਇੱਕ ਛੋਟਾ ਜਿਹਾ ਸਵਾਲ ਹੈ ਸੰਦੂ ਸਾਹਿਬ ਅੰਮ੍ਰਿਤਸਰ ਦੇ ਵਿੱਚ ਜਿਸ ਤਰ ਮੇਰੇ ਸਹਿਯੋਗੀ ਨੇ ਪੁੱਛਿਆ ਹੈ ਭੀਮ ਰਾਭ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਉਸ ਤੋਂ ਇਲਾਵਾ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਘਟਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕਾਬਿਲੇ ਬਰਦਾਸ਼ਤ ਨਹੀਂ ਹੈ ਕਾਫੀ ਇੰਡੀਕੇਸ਼ਨ ਉਸ ਦ ਦਿੰਦੀਆਂ ਨੇ ਤੁਸੀਂ ਕਿਸ ਤਰ ਦੇਖਦੇ ਹੋ ਉਹਨੂੰ ਤੁਸੀਂ ਨਾਲੇ ਵੀ ਦੇਖਿਆ ਕਿ 2 ਦਿਨ ਪਹਿਲਾਂ ਵਾਸ਼ਿੰਗਟਨ ਡੀਸੀ ਚ ਅਮਰੇਤਸਰ ਨਾਲ ਪ੍ਰੇਮ ਰੱਖਣ ਵਾਲੇ ਜਿਹੜੇ ਡਾਕਟਰ ਨੇ ਉਹਨਾਂ ਨੇ ਇਕੱਠੇ ਹੋ ਕੇ 250000 ਡਾਲਰ ਆਈਆਈਐਮ ਅਮਰੇਤਸਰ ਦੇ ਨਾਲ ਮਿਲ ਕੇ ਉਹਨਾਂ ਨੂੰ ਗਿਫਟ ਦੇਣ ਦਾ ਐਲਾਨ ਕੀਤਾ ਆ ਕਿ ਉੱਥੇ ਉਹਨਾਂ ਦੇ ਥਰੂ ਇੱਕ ਸਟਾਰਟਅਪ ਸਾਰੇ ਅਮਰੇਤਸਰ ਦੇ ਜਿੰਨੇ ਵੀ ਯੂਥ ਹੈਗਾ ਉਹਦੇ ਲਈ ਬਣਾਇਆ ਜਾਵੇ। ਸੋ ਇਹੋ ਜਿਹੀਆਂ ਕਈ ਅੱਛੀਆਂ ਡਿਵੈਲਪਮੈਂਟ ਵੀ ਨੇ ਉਹਨਾਂ ਵੱਲ ਵੀ ਦੇਖਿਆ ਕਰੋ ਤੁਸੀਂ ਪੁੱਛਣ ਲੱਗੇ ਸੀ ਨਾ ਤੁਸੀਂ ਕਿੱਥੇ ਗਾਇਬ ਹੋ ਗਏ ਮੈਂ ਗਾਇਬ ਨਹੀਂ ਹੋ ਗਿਆ ਇੱਥੇ ਕੁਆਇਟਲੀ ਕੰਮ ਕਰਨਾ ਚਾਹੀਦਾ ਔਰ ਲੋਕਾਂ ਲਈ ਜਿਹੜੇ ਵੀ ਜਿਨ੍ਹਾਂ ਨੂੰ ਵੀ ਰਿਸਪੌਂਸਿਬਿਲਟੀ ਮਿਲੀ ਹੈ ਜਿਹੜੇ ਵੀ ਪੋਜੀਸ਼ਨ ਆਫ ਅਥਾਰਟੀ 'ਚ ਹੈਗੇ ਆ ਉਹਨਾਂ ਦੀ ਇਹ ਰਿਸਪੌਂਸਿਬਿਲਟੀ ਹੈ ਕਿ ਇਹ ਸ਼ਹਿਰ ਸ਼ਾਂਤ ਰਹੇ ਔਰ ਇਹੋ ਜਿਹੇ ਜਿਹੜੇ ਇਨਸੀਡੈਂਟਸ ਨੇ ਇਹੋ ਜਿਹੇ ਰੈਗਰੇਟੇਬਲ ਇਨਸੀਡੈਂਟਸ ਬਿਲਕੁਲ ਨਹੀਂ ਜਿਹੜਾ ਇਹ ਪੁਲਿਸ ਵੱਲੋਂ ਜਿਹੜਾ ਲੋਕਾਂ ਨੂੰ ਬਖਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਹਿਲਾਂ ਕਹਿੰਦੇ ਕਿ ਬਲਾਸਟ ਨਹੀਂ ਹੋਇਆ ਲੈ ਕਿ ਡੀਜੀਪੀ ਉਹਦਾ ਕਰਦੇ ਨੇ ਅਨਾਉਂਸਮੈਂਟ ਕਿ ਬਲਾਸਟ ਹੋਇਆ ਸੀ ਬੰਦੇ ਵੀ ਰੈਸਟ ਹੋਏ ਨੇ ਕੀ ਲੱਗਦਾ ਹੈ ਕਿ ਜਾਣ ਬੁੱਝ ਕੇ ਪੰਜਾਬ ਨੂੰ ਜਿਹੜਾ ਅੱਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਉਹਨੂੰ ਟੈਕਲ ਨਹੀਂ ਕਰ ਪਾਰੀ ਚੰਗੇ ਤਰੀਕੇ ਨਾਲ ਦੇਖੋ ਅਸੀਂ ਦਰਬਾਰ ਸਾਹਿਬ 'ਚ ਹੈਗੇ ਆ ਅਗਰ ਡੀਜੀਪੀ ਸਾਹਿਬ ਕੁਝ ਕਰ ਰਹੇ ਨੇ ਉਹਨਾਂ ਨੂੰ ਕਰਨ ਦਿਓ ਉਹ ਟੈਕਨੀਕਲੀ ਸਭ ਤੋਂ ਬੈਸਟ ਜਾਣਦੇ ਨੇ ਜਿਹੜੇ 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 ਬੰਦੇ ਨੇ ਉਹਨਾਂ ਨੂੰ ਉਹਦੇ ਬਾਰੇ ਉਹਨਾਂ ਕੋਲ ਜਾ ਕੇ ਪੁੱਛੋ ਦੇਖੋ ਮੈਂ ਕੁਆਲੀਫਾਈਡ ਨਹੀਂ ਆ ਮੈਨੂੰ ਸਾਰੀ ਇਨਪੁਟ ਨਹੀਂ ਹੈਗੀ ਮੈਂ ਵੀ ਬਿਆਨ ਦਿੰਦਾ ਰਹਾ ਇਹ ਠੀਕ ਗੱਲ ਹੈ ਸਾਨਾ ਨੂੰ ਲੈ ਕੇ ਕੁਝ ਹੋਸਨ ਆਪਣੀ ਮੰਗਾਂ ਨੂੰ ਲੈ ਕੇ ਕਰ ਰਹੇ ਨੇ ਜੀ ਕਿ ਤੁਸੀਂ ਵੀ ਦੇਖੋ ਪੰਜਾਬ ਔਰ ਖਾਸ ਤੌਰ ਤੇ ਅਮਰitsar ਦਾ ਮੈਂ ਪਹਿਲਾਂ ਵੀ ਬੜਾ ਕਲੀਅਰਲੀ ਇੱਕ ਪੈਟਰਨ ਲੇਆਉਟ ਕੀਤਾ ਆ ਹੁਣ ਵੀ ਮੈਂ ਦੁਬਾਰਾ ਕਹਿੰਦਾ ਉਹਨੂੰ ਪੜੋ ਉਦੇ ਵੱਲ ਇੰਪਲੀਮੈਂਟੇਸ਼ਨ ਕਰਵਾਓ ਕਿਉਂਕਿ ਜਿਹੜੇ ਵੀ ਬੰਦੇ ਰਿਸਪੌਂਸਿਬਿਲਟੀ ਜਿਨ੍ਹਾਂ ਨੂੰ ਦਿੱਤੀ ਗਈ ਹੈ ਮੈਂ ਰਿਸਪੌਂਸਿਬਿਲਟੀ ਵਰਡ ਯੂਜ਼ ਕਰ ਰਿਹਾ ਹਾਂ ਜੀ ਪਾਵਰ ਨਹੀਂ ਕਰ ਰਿਹਾ ਦਿੱਤੀ ਗਈ ਅਥਾਰਟੀ ਹੈ ਉਹਨਾਂ ਨੂੰ ਉਹਦੇ ਵੱਲ ਫੋਕਸ ਕਰਨ ਦੀ ਜ਼ਰੂਰਤ ਹੈ ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਰੂਰਲ ਤੇ ਅਰਬਨ ਦੋਵੇਂ ਸੈਕਟਰ ਜੀ ਇਨਕਮ ਵਧਣੀਆਂ ਚਾਹੀਦੀਆਂ ਔਰ ਸਾਡੀ ਇੱਥੇ ਅੰਮ੍ਰਿਤਸਰ ਦੀ ਧਰਤੀ ਦੀ ਖਾਸ ਤੌਰ ਤੇ ਬੜੀਆਂ ਆਪਸ਼ਨਸ ਨੇ ਕਾਰਗੋ ਫੈਸਿਲਿਟੀ ਦੀ ਵੀ ਮੈਂ ਦੱਸੀ ਆ ਹਲੇ ਵੀ 20% ਹੈ ਅਗਰ ਅਸੀਂ ਉਹਨਾਂ ਨੂੰ ਕਨੈਕਟ ਨਵੀਆਂ ਮਾਰਕੀਟਸ ਨਾਲ ਨਹੀਂ ਕਰਾਂਗੇ ਉਹਨਾਂ ਦੀ ਇਨਕਮਾਂ ਨਹੀਂ ਵਧਣਗੀਆਂ ਤੇ ਫਿਰ ਇਹੋ ਜਿਹੀਆਂ ਹੀ ਪ੍ਰੋਬਲਮਸ ਅਸੀਂ ਪਾ ਰਹੇ ਰਹਾਂਗੇ ਜਿਹੜਾ ਮੈਂ ਸੋਲੂਸ਼ਨ ਦੱਸਿਆ ਸੀ ਉਹਦੇ ਕਮ ਸੇ ਕਮ 15 ਤੋਂ 20 ਗੁਣਾ ਜ਼ਿਆਦਾ ਹੁਣ ਮੈਂ ਤੁਹਾਨੂੰ ਉਦੋਂ ਐਗਜ਼ਾਮਪਲ ਦਿੱਤਾ ਸੀਗਾ ਕਿ ਸਾਡੇ ਇੱਥੇ ਪੱਥਰਨਾਹ ਹੁੰਦੀ ਆ ਅਸੀਂ ਪੱਥਰ ਦਾ ਆ ਕੇ ਇੱਕ ਬੜੀ ਗ੍ਰੀਨ ਫਰੂਟ ਹੈ ਉਹਨੂੰ ਅਸੀਂ ਮਾਰਕੀਟ ਬਾਹਰ ਕਿਉਂ ਨਹੀਂ ਕਰਦੇ ਉਤਰਾ ਹੀ ਉਦੋਂ ਮੈਂ ਪਾਪੜ ਵੜੀਆਂ ਦੀ ਗੱਲ ਕੀਤੀ ਸੀ ਤੁਹਾਨੂੰ ਉਹ ਮਜ਼ਾਕ ਲੱਗਾ ਲੇਕਿਨ ਅਗਰ ਉਹਦੀ ਅੱਛੀ ਪੈਕਿੰਗ ਕਰਵਾ ਕੇ ਅਸੀਂ ਅਮਰੀਕਾ ਪਹੁੰਚਾ ਦਈਏ ਤੇ ਇਨਕਮਾ ਕਿੰਨੂੰ ਮਿਲਣਗੀਆ ਸਾਡੇ ਬੱਚਿਆਂ ਨੂੰ ਮਿਲਣਗੀ ਨਾ ਇੱਥੇ ਅਗਰ 150 ਹਜ਼ਾਰ ਲੋਕ ਰੋਜ਼ ਆਉਂਦੇ ਨੇ ਦਰਬਾਰ ਸਾਹਿਬ 'ਚ ਤੇ ਉਹ ਵਿਜ਼ਿਟਰ ਨੂੰ ਅਸੀਂ ਟੂਰਿਸਟ ਨਾ ਕਨਵਰਟ ਕਰ ਪਾਈਏ ਤੇ ਅਸੀਂ ਫਿਰ ਕਿਹਨੂੰ ਬਲੇਮ ਕਰ ਸਕਦੇ ਆ ਆਪਣੇ ਆਪ ਨੂੰ ਹੀ ਕਰਨਾ ਚਾਹੀਦਾ ਕਿੱਥੇ ਉਹਨਾਂ ਦਾ ਕਿੱਥਾ ਦੇਖਦੇ